ਸੋ ਪਿਆਰ ਦੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਹਰ ਕਿਸੇ ਨੂੰ ਆਪਣਾ ਅਤੀਤ ਯਾਦ ਕਰਵਾਉਂਦੀਆਂ। ਕੋਈ ਜ਼ਮਾਨਾ ਸੀ, ਮੈਂ ਸੰਗਰੂਰ ਰਹਿੰਦਾ ਸੀ ਤੇ ਉੱਥੇ ਜਿੱਥੇ ਰਹਿੰਦਾ ਸੀ, ਉੱਥੇ ਇੱਕ ਅਮਰਜੀਤ ਨਾਂ ਦੀ ਲੜਕੀ ਸੀ। ਇਕੱਲਾ ਸੀ ਮੈਂ। ਉਹ ਕਦੇ ਕਦੇ ਕੋਈ ਸਬਜ਼ੀ ਦੀ, ਕੋਈ ਦਾਲ ਦੀ, ਕਿਸੇ ਚੀਜ਼ ਦੀ ਕੌਲੀ ਭੇਜ ਦਿੰਦੀ ਹੁੰਦੀ ਸੀ। ਮੈਂ ਕਦੇ ਉਹਨੂੰ ਮਿਲਿਆ ਨਹੀਂ ਸੀ, ਨੇੜਿਓਂ ਵੇਖਿਆ ਵੀ ਨਹੀਂ ਸੀ। ਇੱਕ ਵਾਰੀ ਉਹਨੇ ਮੈਨੂੰ ਸੁਨੇਹਾ ਦਿੱਤਾ ਵੀ ਤੂੰ ਉਧਰ ਆਈ। ਖੇਤ ਸੀ ਸਾਹਮਣੇ। ਮੂਰਖਤਾ ਸੀ ਮੇਰੀ, ਮੈਂ ਚੱਲ ਪਿਆ। ਹਰ ਬੰਦਾ ਇਹੋ ਜਿਹੀ ਮੂਰਖਤਾ ਕਰਦਾ। ਕਿਸੇ ਨੇ ਸਾਨੂੰ ਦੇਖ ਲਿਆ, ਰੌਲਾ ਪੈ ਗਿਆ, ਸਾਰੇ ਡਾਂਗਾਂ ਸੋਟੇ ਲੈ ਕੇ ਆ ਗਏ। ਮੈਂ ਚਿੱਟੀ ਕਮੀਜ਼ ਪਾਈ ਹੋਈ ਸੀ, ਚਿੱਟੀ ਬੁਸ਼ਰਟ ਪਾਈ ਹੋਈ ਸੀ। ਮੈਂ ਜਾ ਕੇ, ਉਹਨੇ ਮੈਨੂੰ, ਲੜਕੀ ਨੇ ਕਿਹਾ ਕਿ ਤੂੰ ਭੱਜ ਜਾ। ਅੱਛਾ, ਮੈਂ ਆਪਣੇ ਉੱਥੇ ਘਰ ਪਹੁੰਚ ਕੇ ਸਭ ਤੋਂ ਪਹਿਲਾਂ ਤਾਂ ਮੈਂ ਚਿੱਟੀ ਬੁਸ਼ਰਟ ਬਦਲੀ। ਚਿੱਟੀ ਬੁਸ਼ਰਟ ਬਦਲ ਕੇ ਰੰਗਦਾਰ ਬੁਸ਼ਰਟ ਪਾਈ ਤੇ ਮੈਂ ਵੀ ਉਹਨਾਂ ਦੇ ਵਿੱਚ ਰਲ ਗਿਆ। ਮੈਂ ਕਿਹਾ, ਮਾਰੋ ਮਾਰੋ, ਫੜੋ ਫੜੋ ਫੜੋ, ਐਸੇ ਹਰਾਮਜ਼ਾਦੇ।